ਕੀ ਗੱਲ ਹੋਈ ਆ?
ਅੰਦਰ ਮਰਵਾਉਣ ਡਏ ਸਾਰੇ ਹੀ। ਓਏ ਆਮ ਆਦਮੀ ਪਾਰਟੀ ਦੇ ਸਾਰੇ ਭੱਜ ਉਹ ਮੇਰਾ ਹੱਥੀ ਪੈਣ ਡਏ ਸਾਰੇ ਜਣੇ।
ਤੁਹਾਡਾ ਕੀ ਨਾਮ ਆ?
ਗੁਰਮੇਜ ਸਿੰਘ।
ਕਿੱਥੇ, ਕਿਹੜਾ ਪਿੰਡ ਆ?
ਦਰਗਾਹਬਾਦ।
ਤੇ ਕੀ ਗੱਲ ਹੋਈ ਆ?
ਅੰਦਰੋਂ ਵਾਣ ਕੇ ਮੈਂ ਮੈਂ ਗੁਰਦੀਪ ਸਿੰਘ ਹੱਥੀ ਪਿਆ ਮੇਰੇ।
ਕਿਹੜੀ ਪਾਰਟੀ ਦੇ?
ਮੈਂ ਕਾਂਗਰਸ ਪਾਰਟੀ ਦਾ।
ਕਾਂਗਰਸ ਪਾਰਟੀ ਦਾ।
ਅੱਛਾ, ਕੀ ਹੋਇਆ ਕੀ ਜੀ?
ਗੱਲ ਕੀ ਹੋਈ ਸਰ?
ਹਾਂ, ਮੈਂ ਅੰਦਰ ਦਾਖਲ ਕਰਾਉਣਾ, ਮੈਨੂੰ ਅੰਦਰੋਂ ਖਿੱਚ ਕੇ ਲੈ ਗਏ ਆ।
ਅੱਛਾ।
ਗੁਰਦੀਪ ਸਿੰਘ ਹੋਣੀ।
ਹੋਰ ਕੌਣ ਕੌਣ ਕੌਣ?
ਉੱਥੇ ਕਿੰਨੇ ਬੰਦੇ ਆ ਯਾਰ?
ਉਹ ਇੱਧਰ ਉਹ ਇੱਧਰ ਦੱਸੋ ਤੁਸੀਂ ਕੀ ਹੋਇਆ ਵਾ?
ਭਾਜੀ, ਰਹਿਣ ਦਿਓ, ਗੱਲ ਕਰ ਲੈਂਦੇ। ਹਾਂਜੀ ਹਾਂਜੀ।
ਯਾਰ, ਉਹ ਸਾਰੇ ਅੰਦਰ ਗੁੰਡਾਗਰਦੀ ਹੋਣ ਡਈ ਆ।
ਹਾਂ।
ਆ ਮੇਰੇ ਸਾਰੇ ਵਾਲ ਪੁੱਟ ਦਿੱਤੇ ਇਹਨਾਂ ਨੇ। ਗੁਰਮੇਜ ਸਿੰਘ।
ਤੇ ਕਿਹੜੀ ਪਾਰਟੀ ਵੱਲੋਂ ਕਾਗਜ਼ ਭਰਨ ਲੱਗੇ?
ਕਾਂਗਰਸ ਵੱਲੋਂ।
ਕਾਗਜ਼ ਭਰ ਲਿਆ ਤੁਸੀਂ?
ਨਾ, ਕਾਗਜ਼ ਕਾਗਜ਼ ਵੀ ਖੋਹ ਕੇ ਲੈ ਗਏ ਮੇਰੇ।
ਕਾਗਜ਼ ਖੋਹ ਕੇ ਲੈ ਗਏ?
ਕਾਗਜ਼ ਵੀ ਖੋਹ ਕੇ, ਪੱਗ ਵੀ ਖੋਹ ਕੇ ਲੈ ਗਏ ਨੇ ਜੀ।
ਅੱਛਾ।
ਆਹ ਸਾਰੇ ਵਾਲ ਮੇਰੇ।
ਸੰਮਤੀ ਦੇ ਮੈਂਬਰ?
ਹਾਂਜੀ, ਆਹ ਕਿਹੜਾ ਪਿੰਡ ਤੁਹਾਡਾ? ਦਰਗਾਹਬਾਦ। ਆਹ ਆਹ ਸਾਰੇ ਵਾਲ ਖੋਹਤੇ ਨੇ।
ਕੌਣ ਹੋਇਆ ਹੱਥੋਂ ਪਾਈ ਤੁਹਾਡੇ ਨਾਲ?
ਮੇਰੇ ਗੁਰਦੀਪ ਸਿੰਘ ਨਾਲ ਜਿਹੜੇ ਬੰਦਿਆਂ ਨੂੰ ਲਲਕਾਰ ਕੇ ਆਇਆ ਓਏ। ਪੱਗ ਕਿੱਥੇ ਤੁਹਾਡੀ? ਪੱਗ ਵੀ ਉਹ ਲੈ ਕੇ ਹੋ ਗਏ।
ਸਾਰੀਆਂ ਪੱਗਾਂ ਲੈ ਗਈਆਂ ਤੇ ਅਸੀਂ ਸਿਆਣੇ ਆ। ਸਾਰੀਆਂ ਦੇ ਪੱਗਾਂ ਲੈ ਗਈਆਂ ਤੁਹਾਡੇ ਹੁੰਦੀਆਂ।
ਸਾਰੇ ਬੰਦਿਆਂ ਕੋਲ
ਨਹੀਂ, ਤੁਸੀਂ ਇੱਕ ਬੰਦੇ ਨੂੰ ਡੱਕ ਸਕਦੇ?
ਸਾਹਮਣੇ ਦਿਖਾਉਂਦੇ, ਸਾਹਮਣੇ ਭਰਾ ਨੇ ਪਾਇਆ ਜੇਬ ਚ ਵੈਪਨ।
ਕੱਢਣਗੇ ਪਾਏ ਨੇ, ਕੱਢੋ ਬਾਹਰ। ਅਲਾਉਡ ਹੈ ਇੱਥੇ?
ਹੋ ਰਿਹਾ ਉੱਥੇ ਵੈਪਨ ਲੈ ਕੇ ਬੰਦਾ ਗਿਆ, ਕੱਢਣਗੇ ਕਦੇ?
ਪੁੱਛੋ ਮਾੜਾ ਜਿਹਾ ਮੇਰੇ ਬਰਾਬਰ ਰੱਖ, ਮੋਬਾਈਲ ਆਉਂਦਾ
ਕਿ ਲਲਕਾਰੇ ਅੰਦਰੋਂ ਵੀ ਪੂਰੇ ਵੱਜ ਰਹੇ ਆ, ਤੁਸੀਂ ਇਹਨਾਂ ਨੂੰ ਰੋਕ ਆਖਰ ਤੁਸੀਂ ਹੁਣ ਜਵਾਬ
ਫੜ ਫੜ
ਫੜ ਉਹਦਾ ਵੈਪਨ ਸਾਰਾ ਜੇਬ ਚ ਪਾਇਆ, ਉਹਨੇ ਜੇਬ ਚ ਪਾਇਆ, ਫੜ ਵੈਪਨ ਉਹਦਾ, ਫੜ ਉਹਦਾ ਪਿਸਤੌਲ, ਫੜੋ ਉਹਦਾ ਪਿਸਤੌਲ ਜਾਗ ਜੀ।
ਤਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਸਮਰਥਕ ਆਹਮੋ ਸਾਹਮਣੇ ਇੱਥੇ ਹੁੰਦੇ ਨਜ਼ਰ ਆ ਰਹੇ ਨੇ।
ਇਹ ਭੈਣ ਚੋ ਪੱਗਾਂ ਲਾਉਣ ਕਿੱਦਾਂ ਸਾਲਾ।
ਨਵੀਆਂ ਸਰਕਾਰਾਂ ਬਣਾ ਲਈਆਂ ਇਹਨਾਂ ਪੱਗਾਂ ਲਾਉਣ ਵਾਲੀਆਂ ਨੇ।
ਠੀਕ ਠੀਕ ਹੈ।
ਮਗਾ ਸਾਹਿਬ, ਕਿੰਨੇ ਬੰਦਿਆਂ ਦੇ ਕਾਗਜ਼ ਭਰ ਰਹੇ?
ਹਾਂਜੀ ਨੰਗਾ ਸਾਹਿਬ, ਕਾਗਜ਼ ਦਾਖਲ ਕਰ ਰਹੇ।
ਅਸੀਂ ਅਕਾਲੀ ਦਲ ਵੱਲੋਂ ਸੈਂਟ ਪਰਸੈਂਟ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਪੰਜ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਨੇ ਤੇ ਪੰਦਰਾਂ ਇੱਥੇ ਸੰਮਤੀਆਂ ਨੇ ਤੇ ਅਠੱਤੀ ਉੱਧਰ ਨੇ। ਸਾਰੀਆਂ ਸੰਮਤੀਆਂ ਦੇ ਵਿੱਚ ਕੈਂਡੀਡੇਟ ਦਿੱਤੇ ਨੇ, ਪਰ ਇਹਨਾਂ ਨੇ ਬਹੁਤ ਵੱਡੀ ਗੁੰਡਾਗਰਦੀ ਕੀਤੀ ਹੈ। ਗੁਰਦਾ ਆਪਣੇ ਕਲਾਨੌਰ ਦੇ ਵਿੱਚ ਜਿੱਥੇ ਅਸੀਂ ਕਾਗਜ਼ ਭਰਾ ਰਹੇ ਸੀ, ਉਸ ਦਫ਼ਤਰ ਦੇ ਵਿੱਚ ਸਾਡੀਆਂ ਫਾਈਲਾਂ ਸੀ, ਉਹਨੂੰ ਬਾਹਰੋਂ ਲਾਕ ਕਰ ਦਿੱਤਾ ਪੁਲਿਸ ਨੇ ਔਰ ਦੋ ਢਾਈ ਘੰਟੇ ਦੇ ਬਾਅਦ ਉਹ ਲਾਕ ਇਹਨਾਂ ਨੇ ਖੋਲ੍ਹਿਆ। ਉਹ ਸਾਡੀਆਂ ਸੰਮਤੀਆਂ ਵੀ ਲੇਟ ਹੋਈਆਂ ਨੇ, ਪਰ ਚਲੋ ਲਾਈਨ 'ਚ ਲੱਗੇ ਹੋਏ ਨੇ। ਡੇਰਾ ਬਾਬਾ ਨਾਨਕ ਵਿੱਚ ਸ਼ਾਹਪੁਰ ਜਾਜਨ ਦੀ ਜੋ ਸੰਮਤੀ ਹੈ, ਆ ਕ੍ਰਿਸਚਨ ਸਾਡਾ ਸਰਪੰਚ ਹੈ ਵਿਲੀਅਮ, ਇਹਦੇ ਹੱਥੋਂ ਫਾਈਲ ਖੋਹ ਕੇ ਤੇ ਪਾੜ ਦਿੱਤੀ ਗਈ ਹੈ। ਮੈਂ ਸਮਝਣਾ ਕਿ ਜੇ ਡੈਮੋਕ੍ਰੇਸੀ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਪੰਚਾਇਤ ਇਲੈਕਸ਼ਨਾਂ ਲੜਾ ਰਹੇ ਨੇ, ਤੇ ਲੋਕਾਂ ਦੀ ਕਚਹਿਰੀ ਵਿੱਚ ਜਾਣ, ਲੋਕਾਂ ਕੋਲੋਂ ਫਤਵਾ ਲੈਣ ਵੀ ਕਿਹੜੀ ਪਾਰਟੀ ਦੇ ਥੱਲੇ ਕੇਡਰ ਵਿੱਚ ਕੀ ਹੈ, ਲੋਕ ਕਿਹਨੂੰ ਚਾਹੁੰਦੇ ਨੇ। ਇਹ ਮੁੱਢਲਾ ਲੋਕਤੰਤਰ ਹੈ, ਲੇਕਿਨ ਤੋਂ ਲੋਕਤੰਤਰ ਦਾ ਘਾਣ ਕਰ ਦਿੱਤਾ। ਮੈਨੂੰ ਪਤਾ ਲੱਗਾ ਕਾਂਗਰਸ ਦਾ ਜਿਹੜਾ ਸਭ ਤੋਂ ਵੱਡਾ ਸੁੱਖੀ ਦਾ ਬਦਮਾਸ਼ ਸੀਗਾ ਚੌੜਾ, ਜਿਹੜਾ ਹਮੇਸ਼ਾ ਹੀ ਗੁੰਡਾਗਰਦੀ ਕਰਦਾ ਸੀ, ਜਿਨ੍ਹਾਂ ਸੁਖਬੀਰ ਬਾਦਲ ਤੇ ਵੀ ਉਹਦੇ ਭਰਾ ਨੇ ਗੋਲੀ ਚਲਾਈ ਸੀ, ਉਹਨੂੰ ਕੁੱਟ-ਕੁੱਟ ਕੇ ਤੇ ਉਹਦਾ ਗੂੰ ਕੱਢ ਦਿੱਤਾ। ਔਰ ਮੈਂ ਸਮਝਦਾ ਕਿ ਭਾਵੇਂ ਬਦਮਾਸ਼ ਹੈ ਕੋਈ ਵੀ ਹੈ, ਉਹਦੇ ਨਾਲ ਵੀ ਇੰਨਾ ਧੱਕਾ ਨਹੀਂ ਹੋਣਾ ਚਾਹੀਦਾ। ਉਹਨੂੰ ਵੀ ਮੌਕਾ ਦਿੰਦੇ ਜੋ ਇਲੈਕਸ਼ਨ ਲੜਨੀ ਚਾਹੁੰਦਾ ਜਾਂ ਕੋਈ ਹੋਰ ਕਰਨਾ ਚਾਹੁੰਦਾ। ਪਰ ਇਹਨਾਂ ਨੇ ਸਾਰੀਆਂ ਹੱਦਾਂ ਬੰਨੇ ਪਾਰ ਕਰ ਗਏ ਨੇ। ਪਰ ਫਿਰ ਵੀ ਅਸੀਂ ਲੋਕਤੰਤਰ ਵਿੱਚ ਯਕੀਨ ਰੱਖਦੇ ਹਾਂ, ਲੋਕਾਂ ਦੀ ਕਚਹਿਰੀ ਵਿੱਚ ਜਾਵਾਂਗੇ ਆਪਣੇ ਕੈਂਡੀਡੇਟਾਂ ਲਈ।
ਮੈਂ ਸਰ ਪੱਗਾਂ ਲੱਥਣੀਆਂ ਜਾਇਜ਼?
ਪੱਗਾਂ ਲੱਥਣੀਆਂ ਬਿਲਕੁਲ ਜਾਇਜ਼ ਨਹੀਂ ਗੀਆਂ। ਮੈਂ ਵੀ ਆਪਣੇ ਵਜ਼ੀਰ ਵੀ ਰਹੇ ਆ, ਸਾਡੇ ਵੇਲੇ ਕੋਈ ਝਗੜਾ ਨਹੀਂ ਹੋਇਆ। ਮੈਂ ਪੰਜ ਤੋਂ ਸੱਤ ਪੰਚਾਇਤਾਂ ਵੱਧ ਤੋਂ ਵੱਧ ਜਿਹੜੇ ਕਾਗਜ਼ ਰੱਦ ਹੋਏ ਨੇ, ਅਸੀਂ ਨੱਬੇ, ਬਾਨਵੇਂ, ਪਚਾਨਵੇਂ ਪਰਸੈਂਟ ਲੋਕਾਂ ਨੂੰ ਲੋਕਾਂ ਦੀ ਕਚਹਿਰੀ ਵਿੱਚ ਵੋਟਾਂ ਪਾਉਂਦੇ ਰਹੇ ਆ ਤੇ ਵੀਹ ਪਰਸੈਂਟ ਵੋਟ ਤਾਂ ਵੈਸੇ ਹੁਕਮਰਾਨ ਪਾਰਟੀ ਨੂੰ ਵੱਧ ਪੈਂਦੀ ਹੈ ਪਿੰਡਾਂ 'ਚ। ਐਮਐਲਏ ਦੇ ਅਸਰ ਰਸੂਖ ਨਾਲ ਕਿਸੇ ਦੀ ਇੰਤਕਾਲ ਹੋਣ ਵਾਲਾ ਹੁੰਦਾ, ਕੋਈ ਇਸ ਨੂੰ ਨੌਕਰੀ ਦਾ ਲਾਰਾ ਲਾਇਆ ਹੁੰਦਾ, ਕਿਸੇ ਨੂੰ ਪੰਚਾਇਤ ਦੇ ਫੰਡਾਂ ਦਾ ਡਿਵੈਲਪਮੈਂਟ ਦੇ ਵਾਸਤੇ ਲਾਰਾ ਲਾਇਆ ਹੁੰਦਾ। ਇਸ ਕਰਕੇ ਵੀਹ ਪਰਸੈਂਟ ਵੋਟ ਮੌਜੂਦਾ ਹੁਕਮਰਾਨ ਪਾਰਟੀ ਨੂੰ ਵੱਧ ਪੈਂਦੀ ਹੈ। ਤੇ ਜੇ ਵੀਹ ਪਰਸੈਂਟ ਵੋਟ ਲੈ ਕੇ ਵੀ ਕੈਂਡੀਡੇਟ ਨਹੀਂ ਜਿੱਤਦਾ ਤੇ ਫਿਰ ਸਮਝਣ ਵੀ ਉਹ ਵਾਜਾ ਵੱਜ ਗਿਆ ਵਾ,
ਨਿਗਾਹ ਸਾਹਿਬ,
ਸਰ, ਦੋ ਹਜ਼ਾਰ
ਅੱਜ ਨਾ ਵੱਜੂ ਕੱਲ੍ਹ ਵੱਜੂ।
ਅੱਜ ਅੱਜ ਹਾਲੀ ਇਹ ਕਾਗਜ਼ ਦਾਖਲ ਕਰਨੇ ਆ, ਪੰਜ ਪਰਸੈਂਟ ਕਹ ਲੋ ਕਿ ਟ੍ਰੇਲਰ ਆ, ਫਿਲਮ ਸਾਰੀ ਬਾਕੀ ਆ, ਤੇ ਕੀ ਬਣੇਗਾ?
ਉੱਨੀ ਦੇ ਵਿੱਚ ਵੀ ਐਵੇਂ ਦੀ ਗੁੰਡਾਗਰਦੀ ਹੋਈ ਸੀ।
ਜੇ ਕੱਟਣਗੇ ਤੇ ਮਰਨਗੇ, ਛੇਤੀ ਮਰਨਗੇ, ਤੇ ਜੇ ਲੋਕਾਂ ਵਿੱਚ ਜਾਣ ਦੇਣਗੇ ਤੇ ਫਿਰ ਹੌਲੀ ਹੌਲੀ ਸਾਹ ਲੈਂਦੇ ਰਹਿਣ, ਨਹੀਂ ਤੇ ਹੁਣ ਤੋਂ ਹੀ ਜੰਗ ਜਿਹੜੀ ਸ਼ੁਰੂ ਹੋ ਜੂਗੀ ਤੇ ਸਾਲ ਦੇ ਵਿੱਚ ਤੇ ਘੀਸੀਆਂ ਹੀ ਹੋ ਜਾਂਦੀਆਂ ਨੇ ਜ਼ੋਰ ਲਾ ਲਾ ਕੇ। ਇਸ ਕਰਕੇ ਜੇ ਸਰਕਾਰ ਸੰਜੀਦਾ ਹੈ ਤੇ ਉਹਨੂੰ ਲੋਕਾਂ ਦੀ ਕਚਹਿਰੀ ਵਿੱਚ ਕੈਂਡੀਡੇਟਾਂ ਨੂੰ ਭੇਜਣਾ ਚਾਹੀਦਾ, ਕਿਸੇ ਦੇ ਕਾਗਜ਼ ਰੱਦ ਨਹੀਂ ਕਰਨੇ ਚਾਹੀਦੇ।